ਆ ਜਾਓ, ਆ ਜਾਓ।
ਪਾਣੀ ਪਿਆਓ ਜੀ। ਬੈਠੋ।
ਬੜਾ ਪਤਾ ਦੇ ਦੇ ਬਾਬਾ ਜੀ, ਬਾਬਾ ਜੀ ਮਰਜ਼ੀ ਦੇ ਤੋਂ ਪਤਾ ਹੁੰਦਾ ਦਵਾਈ ਖਾਧੀ, ਦਵਾਈ ਕਰਕੇ ਠੀਕ ਆ। ਮੈਂ ਤਾਂ ਤੁਰ ਵੀ ਨਹੀਂ ਪਾਉਂਦੀ ਸੀ, ਤੁਰ ਵੀ ਨਹੀਂ ਹੁੰਦਾ ਸੀ ਮੇਰੇ ਤੋਂ।
ਆ ਪੁੱਤ।
ਇਹ ਤੇ ਬਹੁਤ ਦਿੱਕਤ ਸੀ ਬੱਚੇ ਨੂੰ, ਪਰ ਪੁਲਿਸ ਵਾਲੇ ਛੱਡ ਕੇ ਗਏ ਆ। ਜੇ ਇਹਨੂੰ ਨਾ ਕਵਰ ਕਰਦੇ ਤੇ ਰੱਬ ਨਹੀਂ ਵਰਡ ਹੈਗਾ ਜਿਹੜਾ ਯੂਜ਼ ਕਰਨ ਵਾਲੇ ਬੱਚੀ ਬਾਰੇ।
ਮੇਰਾ ਕਿਹੜਾ ਤੁਰ ਨਹੀਂ ਹੁੰਦੇ।
ਤੁਰਨਾ ਵੀ ਬੜਾ ਔਖਾ ਸੀ, ਬਹੁਤ ਜ਼ਿਆਦਾ ਔਖਾ ਸੀ। ਬੈਠੋ।
ਤੁਰਿਆ ਨਹੀਂ ਜਾਂਦਾ, ਵੀਲ ਚੇਅਰ ਤੇ ਲੈਂਦੀ ਹੈ।
ਵੀਰ ਜੀ ਤੇ ਆਈ, ਉਹ ਵੀ ਪੁਲਿਸ ਵਾਲੇ ਛੱਡ ਕੇ ਗਏ। ਕਦੋਂ ਦੀ ਨਿਕਲੀ ਘਰੋਂ?
ਸਾਡੇ ਕੋਲ ਜੀ ਇਹ ਗਈ ਆ ਅੱਠਵੇਂ ਮਹੀਨੇ ਤੇਰਾਂ ਤਰੀਕ।
ਅੱਠਵਾਂ ਮਹੀਨਾ ਤੇਰਾਂ ਤਰੀਕ ਸਾਡੇ ਨਹੀਂ, ਅੱਠ ਚੌਵੀ 'ਚ।
ਚੌਵੀ ਚੌਵੀ।
ਸਾਡੇ ਕੋਲ ਪਹੁੰਚੀ ਪੰਦਰਾਂ ਤਰੀਕ ਦੂਸਰਾ ਮਹੀਨਾ।
ਪਤਾ ਕੀ ਕਰ, ਮੈਂ ਕਿਹਾ ਮੈਂ ਅੰਮ੍ਰਿਤਸਰ ਚਲ ਗਈ ਸੀ ਪਹਿਲਾਂ, ਅੰਮ੍ਰਿਤਸਰ ਗਈ ਹੋਈ ਸੀ।
ਤੁਸੀਂ ਸੋਚੋ ਕਿ ਇਸ ਮਹੀਨੇ ਦੇ ਵਿੱਚ ਵਿੱਚ ਕਿੱਥੇ ਰਹੀ ਹੈ।
ਉਹ ਅੰਮ੍ਰਿਤਸਰ ਉਹ ਨਹੀਂ ਹੈਗਾ, ਬਹੁਤ ਦੂਰ ਆ ਅੰਮ੍ਰਿਤਸਰ।
ਆ ਸੱਤ ਲਵਾ ਦੀ।
ਸੱਤ
ਸੱਟ ਦਿੱਕਤ ਉਹਦੀ ਨਾ।
ਭਾਜੀ ਮੈਂ ਤੁਹਾਨੂੰ ਦੱਸਾਂ ਵੀ ਜਦੋਂ ਤੁਸੀਂ ਇਹਨੂੰ ਮਿਲਦੇ ਨਾ ਪਹਿਲੋਂ, ਤੁਸੀਂ ਸੋਚ ਨਹੀਂ ਸਕਦੇ ਔਖਾ ਪਰ ਇਹ ਉੱਠ ਕੇ ਤੁਰਨਾ ਕਿ ਵੀਰ ਜਿਹੜਾ ਹੈ ਇੱਕਦਮ ਬਿਲਕੁਲ ਬਿਲਕੁਲ ਡੈਮੇਜ ਹੋਇਆ ਬੰਦਾ ਉੱਦਾਂ ਹੀ। ਕਹਿੰਦੇ ਜੇ ਅਸੀਂ ਨਾ ਚੁੱਕਦੇ ਤਾਂ ਡੈਥ ਹੋ ਜਾਂਦੀ। ਅੱਜ ਇਹ ਮੈਨੂੰ ਅਹ, ਪੰਦਰਾਂ ਦਿਨ ਹੋਏ ਲਗਾਤਾਰ ਕਹਿ ਰਹੀ, ਬਾਬਾ ਜੀ ਨੂੰ ਘਰ ਭੇਜ ਦੂੰ। ਮੈਂ ਭੇਜੂੰਗਾ ਜ਼ਰੂਰ, ਪਰ ਕਲੀਅਰ ਕਰਕੇ। ਮੈਂ ਇੱਦਾਂ ਨਹੀਂ ਭੇਜਣਾ ਕਿ ਤੈਨੂੰ ਰੋਡ ਤੇ ਛੱਡ ਦਵਾਂ। ਮੈਂ ਕਿੱਦਾਂ ਛੱਡ ਦਵਾਂ ਬੱਚੇ, ਤੂੰ ਮੇਰੀ ਧੀ ਆ, ਕੀ ਆਊਂ ਰੱਖਿਆ ਤੈਨੂੰ, ਬੇਫਿਕਰ ਹੈ। ਹੁਣ ਇਹ ਤੁਰਦੀ ਆ, ਫਿਰਦੀ ਆ, ਸਤਿਗੁਰ ਦੀ ਮਿਹਰ ਹੈ, ਕੋਈ ਚੀਜ਼ ਦੀ ਮੁਸ਼ਕਲ ਨਹੀਂ ਆ।
ਤੇ ਮਿਲੀ ਮਿਲੀ ਕਿੱਥੋਂ ਸੀਗੀ ਇਹ?
ਮੈਡੀਸਿਨ ਤੂੰ ਦੇ ਦੇ। ਇਹ ਸਾਨੂੰ ਪੁਲਿਸ ਵਾਲੇ ਅਹ, ਪੁਲਿਸ ਵਾਲੇ ਛੱਡ ਕੇ ਗਏ ਸਾਨੂੰ,
ਬਹੁਤ ਵਾਰ ਛੱਡ ਕੇ ਗਏ
ਲੇਡੀਜ਼ ਪੁਲਿਸ ਵਾਲੇ ਛੱਡ ਕੇ ਗਏ।
ਗੜੀ।
ਆਹ ਮੈਂ ਮੰਮਲਾ ਜੀ
ਮੈਂ ਅੰਮ੍ਰਿਤਸਰ ਗਈ ਭਾਜੀ, ਆਪਣੀ ਬੱਕਰੀ ਬੱਕਰੀ ਛੰਨੋ
ਆ ਚਲੇ।
ਬਾਬਾ ਜੀ, ਪਾਣੀ।
ਹੱਥ ਆਣਾ ਤੈਨੂੰ। ਆਪਣੀ ਬੱਕਰੀ ਨਹੀਂ ਹੁੰਦੀ ਸੀ ਕਦੇ ਛੰਨੋ। ਮੈਂ ਤਾਂ ਉਹਨਾਂ ਦੇ ਘਰ ਗਈ ਹੋਈ ਸੀ।
ਇਹ ਤੁਸੀਂ ਕੀ ਲੱਗਦੇ
ਛੰਨੋ ਉਹਨਾਂ ਦੇ ਘਰ ਗਈ ਸੀ ਪਹਿਲਾਂ।
ਨਾ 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 ਦਾ ਭਰਾ।
ਤੇ ਆਹ ਨਿਸ਼ਾਨ ਪਹਿਲੇ ਹੀ ਸੀਗੇ ਇਹ?
ਹੂੰ। ਭਾਜੀ ਇਹਦੇ ਤੁਹਾਨੂੰ ਦੱਸਦਾ ਮੈਂ, ਜਿਹੜੀ ਆ ਹੁਣੇ ਆ ਹੱਥ ਲੱਗੀ ਸੱਟ ਹੁਣ, ਇਹ ਹੈ ਕਿ ਹੁਣ ਆ ਰਹੀ ਸੀ ਦੂਜੇ ਆਸ਼ਰਮ, ਉਹ ਵਰਕ ਦੇ ਆ ਰਹੇ ਤੇ ਇਹਨੂੰ ਚੁੰਨੀ ਲੈਣ ਲਈ ਕਿਹਾ ਕਿ ਚੁੰਨੀ ਵਿੱਚ ਨਾ ਆ ਜਾਏ, ਬਗਾਨੀ ਇਮਾਰਤ ਆ।
ਨਹੀਂ ਭਾਈ।
ਉਹ ਜਦੋਂ ਚੁੰਨੀ ਲੈ ਗਈ, ਉਹ ਸਕੂਟੀ ਤੇ ਥੋੜ੍ਹਾ ਡਿੱਗੀ ਹੋਣਾ। ਬਾਕੀ ਅਹ, ਜਿਹੜੀ ਸੱਟਾਂ ਲੱਗੀਆਂ ਵਾ, ਇਹ ਪਹਿਲੋਂ ਆਈ ਸੀ ਜਦੋਂ ਆਈ ਜੇ ਦਾਗ ਪਏ ਨਾ, ਇਹ ਪਹਿਲੋਂ ਪਏ ਸੀ, ਹੌਲੀ ਹੌਲੀ ਕਵਰ ਕਰਦੀ ਕਰਦੀ ਤੁਸੀਂ ਤਾਂ।
ਹਾਂਜੀ।
ਜ਼ਿਆਦਾ ਕਰੋ ਤੋਂ ਪਹਿਲਾਂ ਘਰੋਂ ਕਦੋਂ ਗਈ ਸੀ ਤੇ ਨਾ ਘਰੋਂ ਕਿਹਦੇ ਨਾਲ ਗਈ ਸੀਗੀ?
ਗਈ ਤਾਂ ਇਕੱਲੀ ਸੀ, ਨਾਲ ਕੋਈ ਨਹੀਂ ਸੀ ਮੇਰੇ, ਇਕੱਲੀ ਗਈ ਸੀ। ਤੇ ਗਈ, ਜਦੋਂ ਮੈਂ ਗਈ ਨਾ, ਘਰ ਤੋਂ ਨਿਕਲੀ, ਮੈਨੂੰ ਪਤਾ ਨਹੀਂ ਕੌਣ ਲੈ ਕੇ ਗਿਆ ਮੈਨੂੰ, ਮੈਨੂੰ ਨਹੀਂ ਪਤਾ। ਫਿਰ ਬਾਬਾ ਜੀ ਨਾਲ ਨਾਲ ਰਹੇ, ਰਾਧਾ ਸੁਆਮੀ ਬਾਬਾ ਜੀ, ਉਹ ਨਾਲ ਨਾਲ ਰਹੇ ਮੇਰੇ। ਬਾਬਾ ਜੀ ਨਾਲ ਨਾਲ ਮੇਰਾ ਖਿਆਲ ਰੱਖਦੇ ਰਹੇ।
ਇਹ ਡਿਪਰੈਸ਼ਨ ਵਿੱਚ ਹੀ ਨਹੀਂ ਸਮਝ ਆਉਂਦੀ। ਹੁਣ ਡਿਪਰੈਸ਼ਨ ਬਾਹਰ ਹੈ ਤਾਂ ਹੀ ਡਰੈਸ ਦਿੱਤਾ ਮੈਂ।
ਫਿਰ ਮੈਂ
ਬੇਨਤੀ ਹੈ ਕਿ ਤੁਸੀਂ ਆਪਣੇ ਤਰੀਕੇ ਨਾਲ ਕਵਰ ਕਰੋਗੇ ਥੋੜ੍ਹਾ ਜਿਹਾ।
ਸਰ, ਦਵਾਈ ਖਾਂਦੀ ਸੀ।
ਦਵਾਈ ਕਿਹੜੀ ਦਵਾਈ ਖਵਾ ਰਹੇ ਨੇ? ਦਵਾਈ ਦਿਖਾਓ ਸਾਨੂੰ। ਅਸੀਂ ਵੀ ਦਵਾਈ ਦਿੱਤੀ ਹੈ।
ਦਵਾਈ ਅਸੀਂ ਮਨੁੱਖਤਾ ਦੇ ਮਨੁੱਖਤਾ ਦੀ ਸੇਵਾ ਤੋਂ ਦਵਾਈ ਸੀ, ਦਵਾਈ ਸੀ।
ਰੋਟੀ ਸਾਨੂੰ ਅੱਛਾ, ਪਰ ਸਾਡੇ ਕੋਲ ਵੀ ਖਾਧੀ ਨਹੀਂ।
ਹਾਂ, ਕਾਰਡ ਮਨੁੱਖਤਾ ਦਾ ਬਣਿਆ ਹੋਇਆ
ਦਿਖਾਓ।
ਦਵਾਈ ਤਾਂ ਲੈ ਕੇ ਆਈ। ਅਸੀਂ ਮਨੁੱਖਾਂ ਵਾਲੇ ਸੇਵਾ ਤੇ ਜਾਈਦਾ ਸੀ, ਕਾਰਡ ਬਣਿਆ ਹੋਇਆ।
ਆਹ ਤੋਂ ਲੈ ਕੇ ਆਉਂਦੀ ਸੀ ਦਵਾਈ।
ਦਵਾਈ ਕਿਹੜੀ ਦਵਾਈ ਲਿਖੀ?
ਦਵਾਈ ਨਹੀਂ ਲੈ ਕੇ ਆਈ।
ਦਵਾਈ ਨਹੀਂ ਲੈ ਕੇ ਆਏ ਅਸੀਂ।
ਕਾਰਡ ਬਣਾਇਆ ਹੋਣਾ ਤੇ ਦਵਾਈ ਦਿੱਤੀ, ਅਸੀਂ ਦਵਾਈ ਦਿੱਤੀ ਨਾ। ਮੈਂ ਫਿਰ ਤੇ ਤੁਸੀਂ ਦੇਖ ਲਓ ਤੁਹਾਡੇ ਸਾਹਮਣੇ ਹੀ।
ਦਵਾਈ ਦਿੱਤੀ ਆ, ਮੈਂ ਨੱਠੀ ਭੱਜੀ ਕਰਦੀ ਹਾਂ, ਸਾਰਾ ਕੰਮ ਕਰਦੀ ਹਾਂ, ਨੱਠ ਭੱਜ ਕਰਦੀ।
ਜਦੋਂ ਤੁਸੀਂ ਉੱਥੇ ਦਵਾਈ ਦਵਾਉਂਦੇ ਹੋ, ਉਦੋਂ ਕਿੱਦਾਂ ਆਈ ਹੈ?
ਦਵਾਈ ਦਿੱਤੀ ਤਾਂ ਉਦੋਂ ਤਾਂ ਠੀਕ ਰਹਿੰਦੀ ਹੁੰਦੀ ਸੀ, ਜਦੋਂ ਦਵਾਈ ਬੰਦ ਕਰ ਦਿੰਦੇ ਤਾਂ ਠੀਕ।
ਦਵਾਈ ਬਿਲਕੁਲ ਜਦੋਂ ਸਾਡੇ ਕੋਲ ਗਈ ਹੈ ਨਾ, ਅਸੀਂ ਮੁੰਡਾ ਛੱਡ ਕੇ ਗਏ, ਸਤਾਰਾਂ ਦਿਨ ਦਾ ਮੁੰਡਾ ਸੀ ਮੇਰਾ, ਸਤਾਰਾਂ ਦਿਨ ਦਾ ਮੁੰਡਾ, ਤੇ ਮੈਂ ਕੰਮ ਤੇ ਸੀ ਤੇ ਇਹਨੂੰ ਮੈਂ ਕਿਹਾ ਚੱਲ ਤੂੰ ਕੁੜੀ ਨੂੰ ਲੈ ਕੇ ਆ ਜਾ ਸ਼ਹਿਰ, ਤੇ ਮੈਂ ਸ਼ਹਿਰੋਂ ਮੈਂ ਕਿਹਾ ਉੱਥੇ ਆ ਜਾਊਂਗਾ ਮੈਂ। ਤੇ ਸਾਢੇ ਪੰਜ ਵਜੇ ਇਹ ਨਿਕਲੀ ਆ, ਵੀ ਛੇ ਸਾਢੇ ਛੇ ਵਜੇ ਅਸੀਂ ਲੈ ਕੇ ਦਵਾਈ ਘਰੇ ਆ ਗਏ ਮੋਟਰਸਾਈਕਲ ਤੇ। ਸਾਨੂੰ ਗੁਆਂਢੀਆਂ ਦੇ ਫੋਨ ਆ ਰਹੇ, ਚੱਕਿਆ ਨਹੀਂ ਹੈਗਾ। ਅਸੀਂ ਘਰੇ ਆਏ, ਘਰੇ ਆ ਕੇ ਮੁੰਡਾ ਚੱਕਿਆ ਸੀਗਾ ਮੇਰਾ ਗੁਆਂਢੀ ਇੱਕ ਦੀਪੂ ਆ, ਉਹਨੇ ਚੱਕਿਆ ਸੀਗਾ। ਉਹ ਕਹਿੰਦੀ ਕਿੰਨੀ ਤੁਹਾਡੀ ਹੈ ਨਹੀਂ। ਤੇ ਮੈਂ ਪਹਿਲਾਂ ਤਾਂ ਆਲੇ ਦੁਆਲੇ ਲੱਭਿਆ, ਮੈਂ ਕਿਹਾ ਚੱਲ ਕਿਸੇ ਦੇ ਘਰੇ ਗਈ ਹੋਣੀ ਆ, ਮੈਂ ਕਿਹਾ ਭੱਜ ਗਈ ਬਹੁਤ ਫੜ ਕੇ, ਮੈਂ ਕਿਹਾ ਦੇਖਣੀ ਆ ਮੈਂ, ਚੱਲ ਮੈਨੂੰ ਮਿਲੀ ਨਹੀਂ ਇਹ। ਉਸ ਤੋਂ ਬਾਅਦ ਦਸ ਵਜੇ, ਗਿਆਰਾਂ ਵਜੇ, ਫਿਰ ਮੈਂ ਗਿਆਰਾਂ ਸਾਢੇ ਗਿਆਰਾਂ ਵਜੇ ਜਾ ਕੇ ਚੌਂਕੀ ਇਤਲਾਹ ਕੀਤੀ।
ਚਲਾ ਦਿੱਤੀ ਨਾ, ਠੀਕ ਹੈ।
ਹਾਂਜੀ, ਚੌਂਕੀ ਇਤਲਾਹ ਕੀਤੀ ਤੇ ਉਹ ਕਹਿੰਦੇ ਵੀ ਦੋ ਦਿਨ ਬਾਅਦ, ਜਾਣੀ ਕਿ ਚੌਵੀ ਘੰਟੇ ਤੋਂ ਪਹਿਲਾਂ ਰਿਪੋਰਟ ਨਹੀਂ ਸੀ ਲੱਗਦੇ ਹੈਗੇ, ਵੀ ਚੌਵੀ ਘੰਟਾ ਬਾਅਦ ਆਇਓ।
ਹੂੰ।
ਫਿਰ ਅਸੀਂ ਗਏ ਪੰਦਰਾਂ ਅਗਸਤ, ਦੋਵੇਂ ਭਰਾ ਪੰਦਰਾਂ ਅਗਸਤ ਗਏ ਤੇ ਫਿਰ ਉਹਨੂੰ ਰਿਪੋਰਟ ਦਿਖਾਤੀ, ਇਹਦੀ ਫੋਟੋ ਦਿੱਤੀ। ਕਹਿੰਦੇ ਸਾਰੇ ਪਾਸੇ ਸਾਰੇ ਥਾਣੇ 'ਚ ਅਸੀਂ ਫੋਟੋ ਪਹੁੰਚਾ ਦਿੱਤੀ ਆ ਤੇ ਪਤਾ ਲੱਗ ਜੂਗਾ ਤਾਂ ਤੁਸੀਂ ਦੱਸ ਦਾਂਗੇ, ਜੇ ਤੁਹਾਨੂੰ ਲੱਗ ਗਿਆ ਪਤਾ ਤੁਸੀਂ ਸਾਨੂੰ ਇਤਲਾਹ ਕਰ ਦਿਓ। ਉਸ ਤੋਂ ਬਾਅਦ ਫਿਰ ਜੀ ਮੈਂ ਤੇ ਕਹਿੰਦੇ ਕਿ ਦੋ ਤਿੰਨ ਦਿਨ ਲੱਭਿਆ, ਜਾਣੀ ਕਿ ਫਿਰ ਸਾਡੇ ਇੱਥੇ ਕਬੂਤਰਗੜ੍ਹ ਨਾਲ ਹੀ ਪੈਂਦਾ ਪ੍ਰੈਸ ਰਿਪੋਰਟਰ ਆ, ਉਹਦੇ ਕੋਲ ਮੈਂ ਫੋਟੋ ਪਵਾਈ ਹੈ ਜੀ ਤੇ ਫੇਸਬੁੱਕ ਤੇ ਪਾਈ ਉਹਨੇ ਫੋਟੋ। ਤੇ ਅਸੀਂ ਤਾਂ ਇਹ ਸੋਚ ਰਿਹਾ ਸੀਗਾ ਵੀ ਹੁਣ ਜਿੱਦਾਂ ਦਸ ਮਹੀਨੇ ਹੋ ਗਏ ਸੀਗੇ, ਹੁਣ ਅਸੀਂ ਕਹਿੰਦਾ ਵੀ ਮੁੱਕ ਗਈ ਆ, ਕਿਉਂਕਿ ਇਹਨੂੰ ਪੰਦਰਾਂ ਪੰਦਰਾਂ ਮਿੰਟ ਬਾਅਦ ਦੌਰੇ ਪੈਂਦੇ ਆ ਮਿਰਗੀ ਦੇ।
ਦਿਖਾਓ ਦਿਖਾਓ। ਪਰ ਸਾਡੇ ਕੋਲ ਇੱਕ ਨਹੀਂ ਪਿਆ ਯਾਰ, ਰੀਅਲੀ ਕਸਮ ਦੀ ਗੱਲ, ਇੱਕ ਦਵਾਈ ਨਹੀਂ ਦਿੱਤੀ ਨਹੀਂ, ਸਿਰਫ ਦਵਾਈ ਜਿਹੜੀ ਦਿੱਤੀ ਹੈ ਮੈਂਟਲੀ ਠੀਕ ਜੀ, ਪਰ ਦੌਰਾ ਇੱਕ ਨਹੀਂ ਪਿਆ।
ਇੱਕ ਨਹੀਂ ਪਿਆ।
ਮੇਰੀ ਗੱਲ ਮੰਨੋ, ਦਵਾਈ ਜਿਹੜੀ ਅਸੀਂ ਦਿੱਤੀ ਨਾ ਉਹ ਦਿਓ। ਜਿੰਨਾ ਇਹਨੂੰ ਨਾ ਦੌਰਾ ਪਿਆ ਜੀ, ਦੌਰੇ ਦੀ ਆਵਾਜ਼ ਹੀ ਨਹੀਂ ਆਈ ਜੀ, ਦੌਰਾ ਪੈਂਦਾ ਨਹੀਂ,
ਨਹੀਂ ਬਾਬਾ ਜੀ
ਨਹੀਂ ਦੌਰਾ ਪਿਆ।
ਅਸੀਂ ਇਹ ਸੋਚਿਆ ਸੀ ਕਿ ਤਾਂ ਵੀ ਚਲੋ ਹੈ ਨਹੀਂ ਗੇ ਵੀ ਜਿਸ ਹਿਸਾਬ ਨਾਲ ਵੀ ਪਤਾ ਨਹੀਂ ਲੱਗ ਰਿਹਾ ਨਾ। ਤੇ ਵੀ ਥਾਣੇ ਜਾਂਦੇ ਸੀਗੇ, ਥਾਣੇ ਵਾਲੇ ਸਾਨੂੰ ਕਹਿੰਦੇ ਸਾਡੇ ਕੋਲ ਗੇੜੇ ਨਾ
ਇਹਨੂੰ ਕਦੋਂ ਦੀ ਨਿਕਲੀ ਇਹ ਘਰੋਂ?
ਇਹ ਤੇਰਾਂ ਅਗਸਤ ਦੀ
ਮਾਰੋ, ਕਹਿੰਦੇ ਪਹਿਲਾਂ ਧਿਆਨ ਰੱਖ ਲੈਂਦੇ ਜੇ ਤੁਹਾਨੂੰ ਪਤਾ ਪਿੱਛੋਂ
ਪਿਛਲੇ ਸਾਲ।
ਅੱਠਵੇਂ ਮਹੀਨੇ ਹਾਂਜੀ, ਚੌਵੀ ਚ।
ਤੁਹਾਡਾ ਉੱਦਾਂ ਦਾ ਘਰੇ। ਮੈਂ ਕਿਹਾ ਇਹ ਨਹੀਂ ਸਹੀ ਸੀਗੀ ਬਿਲਕੁਲ। ਬੈਗ ਪਾੜ ਕੇ ਨਾ, ਸਾਡਾ ਬੈਗ ਆ, ਉਹਦੇ ਵਿੱਚ ਜਿੰਦੀ ਲਾਈ ਸੀਗੀ, ਉਹਦੇ ਵਿੱਚੋਂ ਦੋ ਹਜ਼ਾਰ ਰੁਪਏ ਕੱਢ ਕੇ ਲੈ ਗਈ ਬੈਗ ਪਾੜ ਕੇ। ਪਹਿਲਾਂ ਜਿੱਦਾਂ ਤੋੜਿਆ, ਟੁੱਟਿਆ ਨਹੀਂ ਸੀਗਾ, ਉਹਦੇ ਕੋਈ ਵਿੱਚ ਉਹਦੇ ਚਾਬੀ ਚੁਬੀ ਫਸਾਈ ਸੀਗੀ, ਤੋੜਤੀ ਉਹ। ਤੇ ਇੰਨਾ ਦਿਮਾਗ ਸੀਗਾ ਉਹਦਾ ਜੀ।
ਇਹਦਾ ਵਿਆਹ ਹੋਇਆ?
ਹਾਂਜੀ, ਆਹ ਮੁੰਡੇ
ਨਹੀਂ, ਇਹਦਾ ਇਹਦਾ
ਇਹਦੇ ਦੋ ਵਿਆਹ ਕੀਤੇ।
ਇਹਦੇ ਦੋ ਵਿਆਹ ਕੀਤੇ ਆ।
ਅੱਛਾ,
ਇਹਦੇ ਸੀ
ਇਹ ਤਾਂ ਕਹਿੰਦੀ ਮੇਰਾ ਵਿਆਹ ਹੋਇਆ ਨਹੀਂ।
ਮੈਂ ਕਹਿਣਾ ਨਹੀਂ, ਮੇਰਾ ਨਹੀਂ ਆ ਗਿਆ। ਮੈਂ ਕਿਹਾ ਚੱਲ ਭੱਲੇ ਨਾਲ ਰਹੇ ਸੀ, ਮੈਨੂੰ ਤਾਂ ਯਾਦ ਵੀ ਨਹੀਂ ਭਰਾਵਾ।
ਦੋ ਵਿਆਹ ਹੋਏ?
ਦੋ ਵਿਆਹ ਕੀਤੇ ਇਹਦੇ ਅਸੀਂ ਤੇ ਫਿਰ ਜਿੱਦਾਂ ਦਵਾਈ ਇਹਨੂੰ ਅਸੀਂ ਦਿੰਦੇ ਸੀਗੇ ਤੇ ਉੱਥੇ ਖਾਂਦੀ ਨਹੀਂ ਸੀਗੀ ਉਹਨਾਂ ਕੋਲ, ਉਹਨਾਂ ਕੋਲ ਮੂੰਹ 'ਚ ਪਾ ਲੈਣੀ ਉਹਨਾਂ ਦੇ ਸਾਹਮਣੇ ਤੇ ਇਹਨੇ ਸਿੰਕ 'ਚ ਜਾਂ ਨਾਲੀ 'ਚ ਸਿੱਟੀ ਜਾਣੀ ਤੇ ਉੱਥੇ ਮੈਂਟਲ ਹੋ ਜਾਣਾ ਬਸ।
ਆਪਣੀ ਜ਼ਿੰਦਗੀ ਖਰਾਬ ਆਪ ਕੀਤੀ।
ਇੱਕ ਵਾਰੀ ਨਹੀਂ, ਦੋ ਵਾਰੀ, ਤਿੰਨ ਵਾਰੀ। ਫਿਰ ਉਹ ਪ੍ਰਾਹੁਣਾ ਸਿਰਾ ਘਰੇ ਛੱਡ ਜਾਂਦਾ ਸੀ ਸਾਡੇ ਕੋਲ ਮੈਂਟਲੀ ਕਰਕੇ। ਤੇ ਫਿਰ ਮੈਂ ਸੋਚਿਆ, ਮੈਂ ਕਿਹਾ ਚੱਲ ਦੋ ਰੋਟੀਆਂ ਹੀ ਆ, ਮੇਰੇ ਕੋਈ ਘਰੇ ਖਾਈ ਜਾ ਤੂੰ, ਮੈਂ ਹੀ ਦਿੰਦਾ ਸੀ।
ਠੀਕ ਹੈ, ਬਸ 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 ਮੰਨ ਭਰਾ ਮੇਰਾ ਕਰੀ ਕਰਨੀ ਏਦਾਂ ਹੀ ਏਦਾਂ ਹੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹਮੇਸ਼ਾ ਸੰਗਤ ਸੰਯੋਗ ਔਰ ਭਰਾਵਾਂ ਦੇ ਸੰਯੋਗ ਨਾਲ ਅਸੀਂ ਰੂਹਾਂ ਨੂੰ ਘਰ ਭੇਜਦੇ ਹਾਂ। ਅਹ ਸਾਡੇ ਕੋਲ ਇਹ ਬੱਚੀ ਆ ਜੀ ਕਿੰਨੂ ਕਿੰਨੂ ਜੋ ਪ੍ਰਸ਼ਾਸਨ ਦੇ ਥਰੂ ਇੱਕ ਭੈਣਾਂ ਦੇ ਥਰੂ ਆਈ ਸੀ ਲੇਡੀਜ਼ ਡਿਪਾਰਟਮੈਂਟ ਦੇ ਵਿੱਚੋਂ। ਇਹ ਅੱਜ ਨੂੰ ਅਸੀਂ ਉਹਦੇ ਬਾਅਦ ਦੇ ਹਾਂ। ਇਹ ਤੁਹਾਡੇ ਸੰਯੋਗ ਦਾ ਸਾਥ ਨਹੀਂ ਹੈ ਜੀ। ਸਾਡੇ ਜੋ ਵੀ ਸਾਡੇ।